ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਜਿਵੇਂ ਹੁਣ ਕਿਸਾਨ ਵੀਰ ਪੁੱਛ ਰਹੇ ਬਈ ਸਬਸਿਡੀ ਸਕੀਮਾਂ ਕਦੋਂ ਸ਼ੁਰੂ ਹੋਣਗੀਆਂ, ਕਿਹੜੇ ਮਹੀਨੇ ਸ਼ੁਰੂ ਹੋਣਗੀਆਂ, ਪੂਸਾ 44 jhona ਲਾਈਏ ਜਾਂ ਨਾ ਲਾਈਏ, ਵਿਕੂ ਜਾਂ ਨਾ ਵਿਕੂਗਾ, ਤੇ ਪੰਜਾਬ ਤੇ ਹਰਿਆਣੇ ਦੀ ਕਣਕ ਤੇ ਰੋਕ ਦੀ ਜਿਹੜੀ ਖਬਰ ਆ ਉਹਦੇ ਕੀ ਅਸਲ ਦੇ ਵਿੱਚ ਸੱਚਾਈ ਕੀ ਆ, ਉਹਦੇ ਬਾਰੇ ਗੱਲਬਾਤ ਕਰਦੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤਾਂ ਜਿਵੇਂ ਕਿਸਾਨ ਵੀਰ ਪੁੱਛ ਰਹੇ ਵੀ ਸਬਸਿਡੀ ਸਕੀਮਾਂ ਕਦੋਂ ਸ਼ੁਰੂ ਹੋਣਗੀਆਂ, ਵੈਸੇ ਤੇ ਆਪਾਂ ਇੱਕ ਗੱਲ ਜ਼ਰੂਰ ਐਡ ਕਰ ਦਈਏ ਵੀ ਜਿੱਦਾਂ ਆਪਾਂ ਨੂੰ ਲੱਗਦਾ ਵੀ ਕਿਸਾਨ ਭਰਾਵਾਂ ਨੂੰ ਕਈ ਵਾਰ, ਕਿਉਂਕਿ ਜੇਕਰ ਆਪਾਂ ਉਹਨੂੰ ਡੂੰਘਾਈ ਨਾਲ ਚੀਜ਼ ਨੂੰ ਸੋਚੀਏ ਤਾਂ ਉਸ ਚੀਜ਼ ਦੀ ਆਪਾਂ ਨੂੰ ਸਮਝ ਲੱਗਦੀ। ਕਈ ਵਾਰ ਜਿਹੜਾ ਆਪਾਂ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਨਹੀਂ ਸੋਚਦੇ। ਜਿਵੇਂ ਸਬਸਿਡੀ ਸਕੀਮਾਂ ਹੁੰਦੀਆਂ ਵੀ ਆਪਾਂ ਨੂੰ ਸ਼ਾਇਦ ਲੱਗਦਾ ਬਈ ਜਿਹੜਾ ਆਪਾਂ ਨੂੰ ਲੱਖ ਜਾਂ 1.5 ਲੱਖ ਦਾ, ਮੰਨ ਕੇ ਚੱਲੋ ਤੁਸੀਂ ਸੁਪਰ ਸੀਡਰ ਆਪਾਂ ਲੈ ਰਹੇ ਹਾਂ, ਅਤੇ ਆਪਾਂ ਨੂੰ ਲੱਗਦਾ ਵੀ ਸ਼ਾਇਦ ਆਪਾਂ ਨੂੰ ਲੱਖ ਜਾਂ 1.5 ਲੱਖ ਦਾ ਫਾਇਦਾ ਹੋ ਗਿਆ, ਤਾਂ ਉਸ ਅਸਲ ਦੇ ਵਿੱਚ ਉਸ ਲੋਹੇ ਦੀ ਕੀਮਤ 1.25 ਲੱਖ ਜਾਂ 1.5 ਲੱਖ ਹੁੰਦੀ ਅਤੇ ਉਹ ਹੀ ਲੋਹੇ ਦੀ ਕੀਮਤ ਵਧਾ ਚੜ੍ਹਾ ਕੇ ਆਪਾਂ ਨੂੰ 2.5 ਜਾਂ 3 ਲੱਖ 'ਚ ਲੋਹਾ ਦਿੱਤਾ ਜਾਂਦਾ। ਉਹੀ ਜਿਹੜਾ ਪੈਸਾ ਆਪਾਂ ਵੱਧ ਦਿੰਦੇ, ਉਹੀ ਆਪਾਂ ਨੂੰ ਘੁਮਾ ਫਿਰਾ ਕੇ ਜਿਹੜਾ ਸਬਸਿਡੀ ਦੇ ਰੂਪ 'ਚ ਮਿਲ ਜਾਂਦਾ, ਅਤੇ ਆਪਾਂ ਨੂੰ ਲੱਗਦਾ ਸ਼ਾਇਦ ਆਪਾਂ ਨੂੰ ਲੱਖ ਜਾਂ 1.5 ਲੱਖ ਦਾ ਫਾਇਦਾ ਹੋ ਗਿਆ। ਅਤੇ ਇਹ ਇੱਦਾਂ ਦੀ ਜਿਹੜੀ ਪਾਲਿਸੀ ਮੈਨੂੰ ਆਪਾਂ ਨੂੰ ਬਿਲਕੁਲ ਨਹੀਂ ਸਹੀ ਲੱਗਦੀ, ਕਿਉਂਕਿ ਹਰ ਇੱਕ ਚੀਜ਼ ਵੀਰ ਨੂੰ ਇਸ ਚੀਜ਼ ਦਾ ਫਾਇਦਾ ਨਹੀਂ ਮਿਲਦਾ ਇਹ ਸਬਸਿਡੀ ਸਕੀਮਾਂ ਦਾ, ਕਿਉਂਕਿ ਕਈ ਜਾਣੇ ਸਬਸਿਡੀ ਸਕੀਮਾਂ ਤੋਂ ਰਹਿ ਜਾਂਦੇ ਆ ਅਤੇ ਕਈ ਜਿੱਦਾਂ ਆਪਾਂ ਗੱਲ ਕਰੀ ਵੀ ਇਹਦਾ ਗਲਤ ਉਪਯੋਗ ਵੀ ਬੜਾ ਹੁੰਦਾ। ਜਿਨ੍ਹਾਂ ਕੋਲ ਨਹੀਂ ਸੰਦ ਲੈਣਾ ਹੁੰਦਾ, ਉਹ ਸੰਦ ਲੈ ਕੇ ਅਤੇ ਐਵੇਂ ਵੇਚ ਕੇ ਅਤੇ ਜਿਹੜੇ ਯਾਨੀ ਕਿ ਪਿਛੇ ਆਪਾਂ ਦੇਖਿਆ ਕਿੰਨਾ ਘਪਲਾ ਹੋਇਆ। ਤਾਂ ਇਸ ਚੀਜ਼ 'ਤੇ ਜਿਵੇਂ ਸਰਕਾਰ ਨੂੰ ਚਾਹੀਦਾ, ਜਿੱਦਾਂ ਆਪਾਂ ਨੂੰ ਖਾਦ ਦੇ ਉੱਪਰ ਸਬਸਿਡੀ ਆਉਂਦੀ, ਜਿਵੇਂ ਯੂਰੀਆ 'ਤੇ ਆਉਂਦੀ ਜਾਂ DAP 'ਤੇ ਆਉਂਦੀ ਸਬਸਿਡੀ, ਯਾਨੀ ਕਿ ਉਹਨਾਂ ਖਾਦਾਂ ਦੇ ਉੱਪਰ ਜਿਹੜੀ ਸਰਕਾਰ ਪਹਿਲਾਂ ਹੀ ਸਬਸਿਡੀ ਕੱਟ ਕੇ ਅਤੇ ਉਹਨਾਂ ਦਾ ਇੱਕ ਫਿਕਸ ਰੇਟ ਜਿਹੜਾ ਕਿਸਾਨਾਂ ਨੂੰ ਦਿੰਦੀ ਆ, ਤਾਂ ਉਹ ਕਿਸਾਨ ਵੀਰ ਜਿਹੜਾ ਅੱਗੇ ਆਪਣੀ ਮਰਜ਼ੀ ਨਾਲ ਜਿੰਨੀ ਮਾਤਰਾ 'ਚ ਉਹਨਾਂ ਖਰੀਦਣੀ ਉਹ ਖਰੀਦ ਲੈਂਦੇ। ਇਸੇ ਤਰੀਕੇ ਚਾਹੀਦਾ ਸਰਕਾਰ ਨੂੰ ਵੀ ਜਿੱਦਾਂ ਖਾਦਾਂ ਦੇ ਉੱਪਰ ਸਬਸਿਡੀ ਕੱਟ ਕੇ ਅਤੇ ਫਿਰ ਉਹਦਾ ਫਿਕਸ ਰੇਟ ਰੱਖਿਆ ਜਾਂਦਾ, ਇਸੇ ਤਰੀਕੇ ਨਾਲ ਸੰਦਾਂ ਦੇ ਉੱਪਰ ਵੀ ਚਾਹੀਦਾ ਕਿ ਪਹਿਲਾਂ ਹੀ ਸਬਸਿਡੀ ਕੱਟ ਕੇ ਤਾਂ ਜਿੰਨੇ ਵੀ ਉਹਦਾ ਫਿਕਸ ਪ੍ਰਾਈਜ਼ ਰੱਖਣਾ ਕਿ ਤਾਂ ਕਿ ਹਰ ਇੱਕ ਕਿਸਾਨ ਵੀਰ ਜਿਹਦੀ ਮਰਜ਼ੀ ਆ, ਜਿੰਨੇ ਪੈਸੇ ਕੋਈ ਲਾ ਸਕਦਾ ਉਹ ਲਾ ਕੇ ਅਤੇ ਆਪਣਾ ਸੰਦ ਖਰੀਦ ਲਏ, ਤਾਂ ਕਿ ਹਰ ਇੱਕ ਕਿਸਾਨ ਨੂੰ ਇੱਕੋ ਜਿਹਾ ਮੌਕਾ ਮਿਲੇ, ਕਿਉਂਕਿ ਜਿਨ੍ਹਾਂ ਨੂੰ ਸਬਸਿਡੀ ਨਹੀਂ ਮਿਲਦੀ ਉਹ ਫਿਰ ਉਹ ਇਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ। ਤਾਂ ਇਸ ਤਰੀਕੇ ਨਾਲ ਜੇਕਰ ਸਰਕਾਰ ਇਹ ਪਾਲਿਸੀ ਲਾਵੇ ਤਾਂ ਫਿਰ ਹਰ ਇੱਕ ਕਿਸਾਨ ਵੀਰ ਨੂੰ ਜਿਹੜਾ ਇੱਕੋ ਜਿਹਾ ਮੌਕਾ ਮਿਲ ਸਕਦਾ। ਉਹ ਅੱਗੋਂ ਖਰੀਦਣਾ ਜਾਂ ਨਾ ਖਰੀਦਣਾ ਉਹ ਫਿਰ ਕਿਸਾਨ 'ਤੇ ਡਿਪੈਂਡ ਕਰਦਾ, ਬਾਕੀ ਮੌਕਾ ਇੱਕੋ ਜਿਹਾ ਮਿਲ ਜਾਂਦਾ, ਕਿਸੇ ਨਾਲ ਵਾਧਾ ਘਾਟਾ ਨਹੀਂ ਹੁੰਦਾ। ਤਾਂ ਇਸ ਤਰੀਕੇ ਨਾਲ ਸਰਕਾਰ ਨੂੰ ਕਰਨਾ ਚਾਹੀਦਾ। ਤਾਂ ਹੁਣ ਜਿੱਦਾਂ ਆ ਜਾਂਦੇ ਕਿਸਾਨ ਵੀਰੋ ਜਿਹੜੀ ਕਦੋਂ ਸ਼ੁਰੂ ਹੋਊਗੀ, ਵੈਸੇ ਜਿਹੜੀ ਮਾਰਚ ਦੇ ਲਾਸਟ ਜਾਂ ਅਪ੍ਰੈਲ ਮਹੀਨੇ ਕਿਸਾਨ ਵੀਰੋ ਜਿਹੜੀਆਂ ਸਬਸਿਡੀ ਲਗਭਗ ਸ਼ੁਰੂ ਹੁੰਦੀਆਂ, ਤਾਂ ਜਦੋਂ ਵੀ ਸਰਕਾਰ ਦੀ ਕੋਈ ਅਪਡੇਟ ਆਉਂਦੀ, ਸਕੀਮ ਕੋਈ ਵੀ ਸ਼ੁਰੂ ਹੁੰਦੀ ਹੈ, ਇਹ ਨਹੀਂ ਸਬਸਿਡੀ ਜਾਂ ਫਿਰ ਹੋਰ ਕੋਈ ਕਰਜ਼ੇ ਦੇ ਰਿਲੇਟਡ ਜਾਂ ਕੋਈ ਲਿਮਟਾਂ ਦੇ ਰਿਲੇਟਡ ਕੋਈ ਵੀ ਸਕੀਮ ਜਦੋਂ ਸ਼ੁਰੂ ਆਉਂਦੀ ਆ, ਤਾਂ ਤੁਹਾਨੂੰ ਨਾਲ ਦੀ ਨਾਲ ਜਿਹੜੀ ਵੀਡੀਓ ਪਾ ਕੇ ਜਾਣਕਾਰੀ ਮਿਲ ਜੇਗੀ। ਸੋ ਹੁਣ ਗੱਲ ਆਉਂਦੀ ਪੂਸਾ 44 ਦੀ ਕਿ ਲਾਈਏ ਜਾਂ ਨਾ ਲਾਈਏ। ਕਿਸਾਨ ਵੀਰੋ, ਜਿਹੜਾ ਪੂਸਾ 44 ਲਾਉਣਾ ਜਾਂ ਨਾ ਲਾਉਣਾ ਇਹ ਆਪਣੀ ਮਰਜ਼ੀ ਹੈ, ਸਰਕਾਰ ਨੇ ਕੋਈ ਇੱਥੇ ਬੰਦਿਸ਼ ਨਹੀਂ। ਸਰਕਾਰ ਨੇ ਤਾਂ ਵੈਸੇ ਕਿਹਾ ਬਈ ਇਹ ਲੰਮੇ ਟਾਈਮ ਦੀ ਵੈਰਾਈਟੀ ਤੇ ਪਾਣੀ ਦੀ ਖਪਤ ਤੇ ਜ਼ਿਆਦਾ ਹੁੰਦੀ ਤੇ ਇਹਨੂੰ ਜਿਹੜਾ ਘਟਾ ਕੇ ਤੁਸੀਂ PR 126 ਵੱਲ ਲਓ, PR 126 ਲਾਓ। ਹਾਲਾਂਕਿ ਆਪਾਂ ਨੂੰ ਪਤਾ ਕਿ ਪਿਛਲੇ ਸਾਲ PR 126 ਦਾ ਕੀ ਹਾਲ ਹੋਇਆ। ਬਾਕੀ ਇਹ ਆਪਣੇ ਲਾਉਣਾ ਜਾਂ ਨਾ ਲਾਉਣਾ ਆਪਣੀ ਮਰਜ਼ੀ। ਵਿਕਣ 'ਤੇ ਜਿੱਥੇ ਤੱਕ ਗੱਲ ਹੈ ਕਿ ਵਿਕਣ 'ਤੇ ਤਾਂ ਅਜੇ ਤੱਕ ਹੁਣ ਤੱਕ ਤਾਂ ਸਾਰੇ ਝੋਨੇ ਵਿਕਣਗੇ, ਅੱਗੇ ਆਉਣ ਵਾਲਾ ਸਮਾਂ ਦੱਸੂ ਕਿਹੜੇ ਝੋਨਾ MSP 'ਤੇ ਵੇਚਦਾ, ਕਿੱਥੇ ਘਾਟ ਕਾਟ ਲਾਉਂਦੇ, ਕੀ ਹੁੰਦਾ। ਇਹਦਾ ਜਦੋਂ ਕੋਈ ਅਪਡੇਟ ਆਊ ਉਦੋਂ ਆਪਾਂ ਅੱਗੇ ਜਾਣਕਾਰੀ ਸ਼ੇਅਰ ਕਰਾਂਗੇ। ਬਾਕੀ ਜਦੋਂ ਪੂਸਾ 44 ਦਾ ਨਾਂ ਆਉਂਦਾ ਤਾਂ ਆਪਾਂ ਕਈ ਵਾਰ ਝਾੜ ਸੁਣ ਕੇ, ਕਿਉਂਕਿ ਜਿਹੜੇ ਵੀਰ ਇਹਨੂੰ ਲਾਉਂਦੇ ਰਹੇ ਉਹਨਾਂ ਨੂੰ ਇਸ ਚੀਜ਼ ਦਾ ਤਜਰਬਾ ਹੈ, ਪਰ ਜਿਹੜਾ ਨਵਾਂ ਫਸ ਜਾਂਦਾ, ਜਿਵੇਂ 1401 'ਤੇ ਪਿਛਲੇ ਸਾਲ ਕਿਸਾਨ ਵੀਰਾਂ ਨੇ ਫਸੇ ਸੀ, ਤਾਂ 14-0 ਲਾ ਤਾਂ ਲਈ ਤੇ ਪਰ ਉਹਨਾਂ ਨੂੰ ਉਸ ਚੀਜ਼ ਬਾਰੇ A ਤੋਂ Z ਜਾਣਕਾਰੀ ਨਹੀਂ ਸੀ। ਕਈ ਵਾਰ ਆਪਾਂ ਝਾੜ ਸੁਣ ਕੇ ਚੀਜ਼ ਲਾ ਲੈਂਦੇ, ਪਰ ਆਪਾਂ ਨੂੰ ਉਹਦੇ ਗੁਣ ਤੇ ਔਗਣ ਜਾਂ ਉਹਦੇ ਕਮੀਆਂ ਬਾਰੇ ਨਹੀਂ ਪਤਾ ਹੁੰਦਾ ਕਿ ਇਹਨਾਂ ਨੂੰ ਕਿੱਥੇ ਸਪਰੇਅ ਕਰਨੀ, ਪਾਣੀ ਕਿਵੇਂ ਲਾਉਣਾ, ਤਾਂ ਉੱਥੇ ਆਪਾਂ ਜਾ ਕੇ ਫਸ ਜਾਂਦੇ। ਫਿਰ ਆਪਾਂ ਨੂੰ ਅਖੀਰ 'ਤੇ ਜਾ ਕੇ ਜਿਹੜਾ ਝਾੜ 'ਤੇ ਘਾਟਾ ਪੈਂਦਾ, ਕਿਉਂਕਿ ਪਾਣੀ ਦੀ ਜੇਕਰ ਮੈਨੇਜਮੈਂਟ ਸਹੀ ਨਾ ਹੋਊਗੀ ਤਾਂ ਆਪਾਂ ਨੂੰ ਤੇਲੇ ਦੀ ਸ਼ਿਕਾਇਤ ਵੀ ਦੇਖਣ ਨੂੰ ਮਿਲਦੀ ਆ ਅਤੇ ਗਾਲਾ ਵੀ ਆਪਣੀ ਫਸਲ 'ਚ ਪੈਂਦਾ, ਜਿਹੜਾ ਪਿਛਲੇ ਸਾਲ 1401 'ਚ ਦੇਖਣ ਨੂੰ ਮਿਲਿਆ ਅਤੇ ਕਾਫੀ ਕਿਸਾਨ ਵੀਰਾਂ ਨੂੰ ਰਗੜਾ ਵੀ ਲੱਗਾ ਸੀ। ਇਹੋ ਹੀ ਹਾਲਾਤ ਹੁੰਦੇ ਪੂਸਾ 44 ਦੇ, ਕਿਉਂਕਿ ਪੂਸਾ 44 ਇੱਕ ਤਾਂ ਮਾੜੀ ਜ਼ਮੀਨ ਤੇ ਮਾੜੀ ਪਾਣੀ 'ਚ ਨਹੀਂ ਆਪਾਂ ਲਾ ਸਕਦੇ, ਕਿਉਂਕਿ ਲੰਮੇ ਟਾਈਮ ਦੀ ਵੈਰਾਈਟੀ ਨੂੰ ਆਪਾਂ ਨਹੀਂ ਇੰਨਾ ਮਾੜੇ ਪਾਣੀ ਤੇ ਮਾੜੀ ਜ਼ਮੀਨ 'ਚ ਲਾਉਣਾ ਚਾਹੀਦਾ। ਦੂਜੇ ਨੰਬਰ 'ਤੇ ਇਹਦੇ ਕਿਉਂਕਿ ਬੂਝਾ ਭਾਰਾ ਹੁੰਦਾ, ਇੱਕ ਤਾਂ ਇਹਨੂੰ ਤੇਲੇ ਦੀ ਸ਼ਿਕਾਇਤ ਵੀ ਆ ਜਾਂਦੀ ਅਤੇ ਜਿਹੜਾ ਗਾਲੇ ਦੀ ਸ਼ਿਕਾਇਤ ਵੀ ਇਹਨੂੰ ਆ ਜਾਂਦੀ ਜੇਕਰ ਆਪਾਂ ਪਾਣੀ ਦੀ ਮੈਨੇਜਮੈਂਟ ਸਹੀ ਨਹੀਂ ਰੱਖਦੇ। ਤਾਂ ਇਹਨੂੰ ਆਪਾਂ ਨੂੰ ਪੂਰੀ ਮੈਨੇਜਮੈਂਟ ਅਤੇ ਪੂਰੀ ਜਾਣਕਾਰੀ ਤੋਂ ਬਗੈਰ ਨਹੀਂ ਲਾਉਣਾ ਚਾਹੀਦਾ। ਹਾਲਾਂਕਿ ਝਾੜ ਪੱਖੋਂ ਬਹੁਤ ਵਧੀਆ ਝਾੜ ਦਿੰਦੀ, ਰਿਕਾਰਡ ਝਾੜ ਦਿੰਦੀ ਪੂਸਾ 44। ਸੋ ਅੱਗੇ ਗੱਲ ਕਰਦੇ ਹਾਂ ਜਿਹੜਾ ਪੰਜਾਬ ਅਤੇ ਹਰਿਆਣੇ ਦੇ ਵਿੱਚ ਜਿਹੜੀ ਕਣਕ ਦੀ ਗੱਲਬਾਤ ਹੈ ਕਿ ਕਣਕ 'ਤੇ ਰੋਕ ਲੱਗੀ ਆ। ਤਾਂ ਕਿਸਾਨ ਵੀਰ, ਅਸਲ ਦੇ ਵਿੱਚ ਜਿਹੜੀ ਆਪਾਂ ਮੰਡੀਆਂ ਦੇ ਵਿੱਚ ਕਣਕ ਵੇਚਣੀ, ਉਹਦੇ ਉੱਤੇ ਕੋਈ ਰੋਕ ਨਹੀਂ ਲੱਗੀ। ਇਹ ਖਬਰ ਆ ਵੀ ਜਿਹੜਾ ਮਹਾਰਾਸ਼ਟਰ ਦਾ ਇੱਕ ਬੁਲਢਾਣਾ ਜ਼ਿਲ੍ਹਾ, ਉੱਥੋਂ ਦੇ 18 ਪਿੰਡਾਂ ਦੇ ਜਿਹੜੇ 279 ਲੋਕ, ਉਹਨਾਂ ਦੇ ਸਿਰ ਦੇ ਵਾਲ ਝੜ ਗਏ, ਯਾਨੀ ਕਿ ਗੰਜੇ ਹੋ ਗਏ ਸੀ। ਉਹਦਾ ਕਾਰਨ ਕੀ ਸੀ? ਜਦੋਂ ਇਹ 'ਤੇ ਰਿਸਰਚ ਹੋਈ ਜਾਂ ਇਹ ਬਿਮਾਰੀ ਦੀ ਜਾਂਚ ਕੀਤੀ ਗਈ ਤਾਂ ਉਹਨਾਂ ਲੋਕਾਂ ਦੇ ਵਿੱਚ ਜਿਹੜੀ ਜ਼ਿੰਕ ਦੀ ਮਾਤਰਾ ਘੱਟ ਪਾਈ ਗਈ ਆ ਅਤੇ ਸਲੇਨੀਅਮ ਦੀ ਮਾਤਰਾ ਜ਼ਿਆਦਾ, ਯਾਨੀ ਕਿ 600 ਗੁਣਾ ਸਲੇਨੀਅਮ ਦੀ ਮਾਤਰਾ ਵੱਧ ਪਾਈ ਗਈ ਆ, ਜਿਹਦੇ ਕਰਕੇ ਬਿਮਾਰੀ ਉਹਨਾਂ 'ਤੇ ਹਾਵੀ ਹੋਈ ਜਾਂ ਉਹਨਾਂ ਦੇ ਗੰਜੇਪਨ ਦਾ ਕਾਰਨ ਬਣਿਆ। ਤਾਂ ਜਦੋਂ ਉੱਥੇ ਗੱਲ, ਕਿਉਂਕਿ ਉਹ ਇਲਾਕਾ ਕਿਸਾਨ ਭਰਾਵੋ ਜਿਹੜਾ ਸੋਕਾ ਪ੍ਰਭਾਵਿਤ ਇਲਾਕਾ ਅਤੇ ਉਹ ਜਿਹੜੇ ਇਲਾਕੇ ਦੇ ਲੋਕ ਆ ਸਰਕਾਰੀ ਰਾਸ਼ਨ ਦੀ ਸਕੀਮ 'ਤੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਆ, ਅਤੇ ਇਹ ਕਣਕ ਡੀਪੂ ਤੋਂ ਉਹਨਾਂ ਨੂੰ ਵੰਡੀ ਗਈ ਸੀ, ਉਹਦੇ ਕਰਕੇ ਦਿੱਕਤ ਆਈ। ਅਤੇ ਜਿਹੜੀ ਇਹ ਕਣਕ ਸੀ ਇਹ ਪੰਜਾਬ ਅਤੇ ਹਰਿਆਣੇ ਤੋਂ ਗਈ ਸੀ, ਇਹ ਉਹਨਾਂ ਦਾ ਕਹਿਣਾ। ਅਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਵੀ ਪੰਜਾਬ ਅਤੇ ਹਰਿਆਣੇ ਦੀ ਮਿੱਟੀ ਦੇ ਵਿੱਚ ਜਿਹੜੀ ਸਲੀਨਮ ਦੀ ਮਾਤਰਾ ਜ਼ਿਆਦਾ, ਜਿਹਦੇ ਕਰਕੇ ਇਹ ਦਿੱਕਤ ਦੇਖਣ ਨੂੰ ਮਿਲੀ ਆ। ਬਾਕੀ ਇੱਥੇ ਵੀ ਸਵਾਲ ਬਣਦਾ ਬਈ ਪੰਜਾਬ ਅਤੇ ਹਰਿਆਣੇ ਦੇ ਲੋਕ ਵੀ ਇਹੀ ਕਣਕ ਖਾਂਦੇ ਆ, ਤਾਂ ਉਹਨਾਂ ਨੂੰ ਇਹੋ ਜਿਹੀ ਸ਼ਿਕਾਇਤ ਕਿਉਂ ਨਹੀਂ ਆਈ, ਜਾਂ ਫਿਰ ਉਹ ਕਿਉਂ ਨਹੀਂ ਉਹਨਾਂ ਦੇ ਵਾਲ ਝੜੇ ਜਾਂ ਉਹ ਗੰਜੇ ਨਹੀਂ ਹੋਏ, ਇਹ ਵੀ ਇੱਕ ਸਵਾਲ ਬਣਦਾ। ਬਾਕੀ ਹੋ ਸਕਦਾ ਵੀ ਡੀਪੂ ਦੇ ਵਿੱਚ ਜਿਹੜੀ ਕਣਕ ਉਹਦੇ ਵਿੱਚ ਉਹਨੂੰ ਸਾਫ਼ ਸਫਾਈ ਦਾ ਧਿਆਨ ਨਾ ਰੱਖਿਆ ਗਿਆ ਹੋਵੇ, ਗੰਦਗੀ ਹੋਵੇ ਜਾਂ ਕੁਝ ਵੀ ਮਿਲਾਇਆ ਜਾ ਸਕਦਾ, ਇਹ ਬਾਕੀ ਜਾਂਚ ਦਾ ਵਿਸ਼ਾ ਹੈ। ਬਾਕੀ ਇਹ ਸੀ ਕਿਸਾਨ ਭਰਾਵੋ ਸਭ ਜਿਹੜੀ ਖਬਰ ਕਿ ਬਈ ਕਣਕ 'ਤੇ ਰੋਕ, ਬਾਕੀ ਆਪਣੀ ਜਿਹੜੀ ਮੰਡੀਆਂ ਦੇ ਵਿੱਚ ਕਣਕ ਜਾਣੀ ਉਹਦੇ ਉੱਪਰ ਕੋਈ ਰੋਕ ਨਹੀਂ ਲੱਗੀ, ਤਾਂ ਇਸ ਗੱਲ ਦੀ ਆਪਾਂ ਨੂੰ ਟੈਨਸ਼ਨ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਦੋ ਤਿੰਨ ਮੈਸੇਜ ਜ਼ਰੂਰ ਆਏ ਸੀ ਕਿਸਾਨ ਵੀਰਾਂ ਦੇ ਵੀ ਸ਼ਾਇਦ ਆਪਣੀ ਇਹਨਾਂ ਕਣਕ ਦੇ ਉੱਪਰ ਰੋਕ ਲੱਗੀ ਆ। ਸੋ ਕਿਸਾਨ ਭਰਾ, ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।